ਸਤਿ ਸ੍ਰੀ ਅਕਾਲ ਜੀ ਭੈਣਾਂ ਤੇ ਭਰਾਵੋ, ਕੀ ਹਾਲ ਚਾਲ ਆ ਸਾਰਿਆਂ ਦਾ? ਰਾਜੀ ਖੁਸ਼ੀ ਹੋ? ਤੇ ਅੱਜ ਹੈਗੀ ਆ ਜੀ ਤਰੀਕ ਬਾਰਾਂ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੇ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ ਔਰ ਟਾਈਮ ਹੋ ਗਿਆ ਜੀ ਰਾਤ ਦੇ ਗਿਆਰਾਂ ਵੱਜ ਕੇ ਪੰਜਾਹ ਮਿੰਟ। ਤੇ ਮੈਂ ਇਸ ਟਾਈਮ ਹੈਗਾ ਜੀ ਕਰੇਮਾ, ਕਰਮੋਨੇ ਦੇ ਲਾਗੇ ਜਿਹੜਾ ਸ਼ਹਿਰ ਆ ਕਰੇਮਾ, ਤੇ ਕਰੇਮਾ ਦੇ ਵਿੱਚ ਮੈਂ ਇੱਥੇ ਦੁੱਧ ਲੱਦਣਾ ਆ ਰਾਤ ਨੂੰ ਤੇ ਦੁੱਧ ਲੱਦ ਹੋ ਰਿਹਾ। ਤੇ ਵੈਸੇ ਲੱਦਣ ਨੂੰ ਤਾਂ ਆ ਜਿਹੜੀ ਹੈ ਨਾ ਮੇਰੇ ਕੋਲ ਗੱਡੀ ਆ, ਟਰੱਕ ਆ, ਇੱਥੋਂ ਮੈਂ ਸੌ ਕੁਇੰਟਲ ਦੁੱਧ ਲੱਦਣਾ। ਤੁਸੀਂ ਹਿਸਾਬ ਲਾ ਲਓ, ਸੌ ਕੁਇੰਟਲ ਦਸ ਹਜ਼ਾਰ ਲੀਟਰ, ਇੱਕ ਸੌ ਇੱਕ ਸੌ ਦਸ ਇੰਨਾ ਕੁ ਹੋ ਜਾਂਦਾ ਇਹਨਾਂ ਦਾ ਆ ਜਿੱਥੇ ਹੁਣ ਆ ਮੈਂ ਖੜਾ। ਤੇ ਕੀ ਕਹਿੰਦੇ ਆ ਦੂਸਰਾ, ਰੱਬ ਤੁਹਾਡਾ ਭਲਾ ਕਰੇ, ਇਹ ਗੱਡੀ ਦਾ ਨਾ ਪੰਪ ਜਿਹੜਾ ਖਿੱਚਣ ਵਾਲਾ ਆ, ਮੋਟਰ ਜਿਹੜੀ ਲੱਗੀ ਉੱਤੇ ਪੰਪ ਜਿਹਦੇ ਨਾਲ ਦੁੱਧ ਖਿੱਚਦੇ ਆ, ਬੜਾ ਜ਼ਬਰਦਸਤ ਆ। ਉੱਦਾਂ ਤਾਂ ਚਲੋ ਮੈਂ ਆਪਣੇ ਵੱਲੋਂ ਵੀ ਕੋਸ਼ਿਸ਼ ਰੱਖਦਾ ਹੁੰਦਾ ਉਹਦਾ ਤੇਲ ਪਾਣੀ ਚੈੱਕ ਕਰਕੇ, ਜਿੱਦਾਂ ਵੀ ਕਈ ਡਰਾਈਵਰ ਅਣਗਹਿਲੀ ਕਰਦੇ ਆ ਤੇਲ ਤੂਲ ਤੋਂ, ਮੈਂ ਆਪਣੇ ਵੱਲੋਂ ਉਹਦੀ ਥੋੜ੍ਹੀ ਸੈਟਿੰਗ ਜਿਹੀ ਕੀਤੀ ਆ, ਦੇਸੀ ਜੁਗਾੜ ਜਿਹਾ ਲਾਇਆ ਜਿੰਨਾ ਕੁ ਮੈਨੂੰ ਵੈਸੇ ਇੱਦਾਂ ਮੈਂ ਕੋਈ ਟੈਕਨੀਕਲ ਬੰਦਾ ਹੈ ਨਹੀਂ ਤੇ ਪਰ ਫੇਰ ਵੀ ਆਪਣੇ ਵੱਲੋਂ ਮਾੜਾ ਮੋਟਾ ਜਿੰਨਾ ਕੁ ਰੱਬ ਨੇ ਸੋਝੀ ਦਿੱਤੀ, ਪਰਮਾਤਮਾ ਨੇ ਅਕਲ ਦਿੱਤੀ ਆ ਥੋੜ੍ਹੀ ਬਹੁਤੀ ਕੋਸ਼ਿਸ਼ ਕਰਦਾ ਹੁੰਦਾ, ਕਿਉਂਕਿ ਹਰ ਕੋਈ ਬੰਦਾ ਦੇਖਦਾ ਵੀ ਯਾਰ ਮੇਰਾ ਕੰਮ ਜਿਹੜਾ ਮੈਂ ਕਰ ਰਿਹਾ ਆ ਉਹ ਸਹੀ ਤਰੀਕੇ। ਇਹ ਤੁਸੀਂ ਹਿਸਾਬ ਲਾ ਲਓ ਵੀ ਸੌ ਕੁਇੰਟਲ ਦੁੱਧ ਤੇ ਇੱਕ ਹੋਰ ਸਾਡਾ ਟਰੰਕ ਟਰੱਕ ਆ, ਉਹ ਟਾਈਮ ਇਹਨੂੰ ਡਬਲ ਲਾਉਂਦਾ, ਇਹਨੇ ਵੀਹਾਂ ਮਿੰਟਾਂ 'ਚ ਸੌ ਕੁਇੰਟਲ ਦੁੱਧ ਲੱਦ ਦੇਣਾ। ਤੁਸੀਂ ਆਪੇ ਆਈਡੀਆ ਲਾ ਲਓ, ਵੀਹ ਮਿੰਟ ਦੇ ਵਿੱਚ ਸੌ ਕੁਇੰਟਲ ਦੁੱਧ ਖਿੱਚ ਦੇਣਾ। ਤੇ ਮੈਂ ਕਿਹਾ ਚੱਲ ਵੀਹ ਮਿੰਟ ਹੈਗੇ ਆ, ਤੇ ਚਾਹ ਮੇਰੀ ਮੈਂ ਪੀ ਲਈ ਸੀ, ਅੱਜ ਹੈ ਨਹੀਂ ਗੀ, ਮੈਂ ਮੁੱਕ ਗਈ ਆ ਚਾਹ। ਅੱਜ ਮੈਂ ਤੁਰਨ ਲੱਗੇ ਨਹੀਂ ਸਾਰੀ ਪੀ ਲਈ ਚਾਹ, ਕਾਫੀ ਸੀ ਪਰ ਮੈਂ ਲਾਲਚ ਕਰ ਲਿਆ ਜਦੋਂ ਸ਼ਾਮੀ ਜਿਹੀ ਗੱਡੀ ਤੋਰੀ ਨਾ, ਤੇ ਉਸ ਲਈ ਮੈਂ ਸਾਰੀ ਪੀ ਲਈ ਚਾਹ। ਮੇਰਾ ਦਿਲ ਕੀਤਾ ਯਾਰ ਪੀ ਲਵਾਂ, ਪਤਾ ਨਹੀਂ ਕੀ ਚੱਕਰ ਬਣਿਆ। ਤੇ ਮੈਂ ਗੱਲ ਹਨਾ ਇੱਥੇ ਬੜੀ ਇੰਪੋਰਟੈਂਟ ਗੱਲ ਕਰਨ ਲੱਗਾ ਸੀ ਵੀ ਪਰਦੇਸ ਜਿਹੜਾ ਭੈਣੋ ਤੇ ਭਰਾਵੋ ਸਾਰਿਆਂ ਨੂੰ ਰਾਸ ਨਹੀਂ ਆਉਂਦਾ। ਜਿੱਦਾਂ ਪਰਦੇਸ ਕਿਸੇ ਵੀ ਆਪਾਂ ਦੇਸ਼ ਵਿੱਚ, ਕਿਸੇ ਵੀ ਮੁਲਕ ਵਿੱਚ ਹੈਗੇ ਆ, ਇੱਕ ਮਿੰਟ ਬੂਟ ਲਾਹ ਲਵਾਂ ਮੈਂ ਇਹਨੂੰ। ਕੋਈ ਵੀ ਇਹ ਆਪਣਾ ਨੂੰ ਦੂਸਰਾ ਕੀ ਕਹਿੰਦੇ ਆ, ਤੇ ਪਰਦੇਸ ਜਿਹੜਾ ਸਾਰਿਆਂ ਨੂੰ ਰਾਸ ਨਹੀਂ ਆਉਂਦਾ। ਅੱਜ ਅੱਜ ਦੀ ਮੈਂ ਤੁਹਾਨੂੰ ਗੱਲ ਦੱਸਦਾ, ਤੁਹਾਨੂੰ ਪਤਾ ਸਾਰਿਆਂ ਭੈਣਾਂ ਭਰਾਵਾਂ ਨੂੰ ਜਿਹੜੇ ਕੋਈ ਦੋ ਚਾਰ ਦੇਖਦੇ ਕੋਈ ਵੀਡੀਓ। ਤੇ ਜਦੋਂ ਹਨਾ ਮੈਂ ਗੱਡੀ ਤੋਰੀ ਤੇ ਮੈਨੂੰ ਘੰਟਾ ਕੁ ਹੋ ਗਿਆ ਸੀ, ਅੱਧਾ ਪੌਣਾ ਆਹ ਪੌਣਾ ਕੁ ਘੰਟਾ ਸੀ ਹੋਇਆ ਅਜੇ। ਤੇ ਉਸ ਟਾਈਮ ਮੈਂ ਇੱਧਰ ਐਮੀਲੀਆ ਰੋਮਾਨੀਆ 'ਚ ਸੀ, ਦੁੱਧ ਲੈਣ ਇੱਕ ਡੇਅਰੀ 'ਚ ਗਿਆ ਉੱਧਰੋਂ ਮਾਨਤੋਵੇ ਵਾਲੀ ਸਾਈਡ ਨੂੰ। ਐਮੀਲੀਆ ਰੋਮਾਨੀਆ 'ਚ ਹੀ ਪੈਂਦਾ ਮਾਨਤੋਵਾ ਸ਼ਾਇਦ, ਲੋਮਬਾਰਦੀਆ 'ਚ, ਮੈਨੂੰ ਭੁਲੇਖਾ, ਮੇਰੇ ਹਿਸਾਬ ਨਾਲ ਤਾਂ ਐਮੀਲੀਆ ਰੋਮਾਨੀਆ 'ਚ ਪੈਂਦਾ ਸਟੇਟ ਜਿੱਦਾਂ। ਤੇ ਗੱਲ ਜਿਹੜੀ ਮੈਂ ਦੱਸਾਂ, ਉੱਥੇ ਮੈਨੂੰ ਹਨਾ ਸਾਡੇ ਮੇਰੇ ਪਿੰਡ ਦੇ ਬੰਦੇ ਦਾ ਇੱਕ ਦਾ ਮੈਨੂੰ ਫੋਨ ਆਇਆ। ਉਹਨੂੰ italy 'ਚ ਆਏ ਨੂੰ ਛੱਬੀ ਸਾਲ ਹੋ ਗਏ, ਛੱਬੀ ਸਾਲ ਆਏ ਨੂੰ। ਔਰ ਛੱਬੀ ਉਹ ਉਹ ਮੈਨੂੰ ਦੱਸਦਾ, ਮੈਨੂੰ ਉਹਦੇ ਬਾਰੇ ਪਤਾ ਆ, ਫੈਮਿਲੀ ਵਾਲਾ ਮੁੰਡਾ ਆ, ਉਹਦੀ ਘਰ ਵਾਲੀ ਵੀ ਵਿਚਾਰੀ ਬਹੁਤ ਚੰਗੀ ਆ, ਤੇ ਉਹਦਾ ਇੱਕ ਮੁੰਡਾ ਆ ਚੌਦਾਂ ਸਾਲਾਂ ਦਾ, ਇੱਕ ਬੱਚਾ। ਤੇ ਉਹ ਕਹਿੰਦਾ ਸਵੇਰ ਨੂੰ ਪੱਕੇ ਹੀ ਜਾ ਰਹੇ ਆ, ਜਿੱਦਾਂ ਸਵੇਰ ਨੂੰ ਕੱਲ੍ਹ ਨੂੰ, ਮਤਲਬ ਕੱਲ੍ਹ ਨੂੰ ਤੇਰਾਂ ਤਰੀਕ ਆ। ਮੈਨੂੰ ਚੇਤਾ ਭੁੱਲ ਗਿਆ ਉਹਨੂੰ ਟਾਈਮ ਪੁੱਛਣ ਦਾ ਵੀ ਕਿੰਨੇ ਵਜੇ ਫਲਾਈਟ ਆ। ਹੋਰ ਗੱਲਾਂ ਗੁੱਲਾਂ ਮੈਂ ਕਰਦਾ ਰਿਹਾ। ਤੇ ਤੁਹਾਡਾ ਭਲਾ ਹੋ ਜੇ। ਦੂਸਰਾ ਹਨਾ ਮੈਂ ਮੈਂ ਵੀ ਜਿੱਦਾਂ ਕੰਮ ਤੇ ਸੀ, ਕਿਉਂਕਿ ਮੈਂ ਮੁੜ ਕੇ ਸਾਡਾ ਕੰਮ ਇੱਦਾਂ ਦਾ ਹੁੰਦਾ ਜੇ ਲੇਟ ਹੋ ਜਾਈਏ ਇੱਦਾਂ ਗੱਲਾਂ ਗੁੱਲਾਂ 'ਚ ਕਿਤੇ ਚੱਕਰਾਂ 'ਚ। ਹੁਣ ਤੇ ਚਲੋ ਮੈਂ ਗੱਲਾਂ ਕਰ ਰਿਹਾ ਕਿਉਂਕਿ ਮੇਰਾ ਦੁੱਧ ਲੱਦ ਹੋ ਰਿਹਾ ਤੇ ਖੜਕਾ ਤੁਹਾਨੂੰ ਸੁਣਦਾ ਹੋਣਾ, ਪਰ ਜੇ ਉੱਦਾਂ ਇਹ ਤਾਂ ਹੁਣ ਮਤਲਬ ਵੀ ਮੈਂ ਉੱਦਾਂ ਵੀ ਵਿਹਲੇ ਹੀ ਬਹਿਣਾ ਸੀ, ਤੇ ਜੇ ਵੈਸੇ ਗੱਡੀ ਖੜ੍ਹੀ ਕਰਕੇ ਗੱਲਾਂ ਕਰਨ ਲੱਗ ਪਈਏ ਜਾਂ ਫੋਨ, ਫੇਰ ਕੰਮ ਬਹੁਤ ਲੇਟ ਹੋ ਜਾਂਦਾ, ਕਿਉਂਕਿ ਸੜਕ ਤੇ ਵੀ ਜਾਣਾ, ਕਈ ਗੱਲਾਂ ਬਾਤਾਂ ਹੋ ਜਾਂਦੀਆਂ। ਮੈਂ ਫਿਰ ਬਾਹਲੀਆਂ ਨਹੀਂ ਗੱਲਾਂ ਕੀਤੀਆਂ। ਉਹ ਹਨਾ ਸਾਡੇ ਪਿੰਡ ਦਾ ਬੰਦਾ ਪੱਕਾ ਹੀ italy ਛੱਡ ਕੇ ਹਮੇਸ਼ਾ ਲਈ ਉਹ ਵਾਪਸ ਪੰਜਾਬ ਜਾ ਰਿਹਾ ਆਪਣੇ ਪਿੰਡ। ਤੇ ਮੈਂ ਜਿਹੜੀ ਸ਼ੁਰੂ ਤੋਂ ਗੱਲ ਕੀਤੀ ਸੀ ਨਾ ਭੈਣਾਂ ਤੇ ਭਰਾਵੋ, ਪਰਦੇਸ ਸਾਰਿਆਂ ਨੂੰ ਰਾਸ ਨਹੀਂ ਆਉਂਦਾ। ਉਹ ਵਿਚਾਰਾ ਬੰਦਾ ਤੇ ਚੰਗਾ, ਐਵੇਂ ਕਹਾਂ ਮੁੰਡਾ ਵੀ ਠੀਕ ਆ, ਦਿਲ ਦਾ ਐਨ ਇੱਕ ਨੰਬਰ ਕੋਰਾ ਸਾਫ਼ ਬੰਦਾ, ਮਤਲਬ ਵੀ ਦਿਲ ਦਾ ਇੱਦਾਂ ਚੂਤ ਚਲਾਕੀਆਂ ਵਾਲਾ ਨਿਗਾ। ਪਰ ਉਹਨਾਂ ਨੂੰ ਹਨਾ ਇਹ ਹਫਤਾ ਹਫਤਾ ਕੁ ਦਸ ਦਿਨ ਦਸ ਦਿਨ ਹੋ ਗਏ ਸ਼ਾਇਦ, ਮੈਨੂੰ ਇੱਕ ਦਿਨ ਮਿਲੇ ਸੀ ਉਹ, ਜਿੱਦਾਂ ਦਸ ਕੁ ਮਿੰਟ ਆਏ ਸੀ ਮੇਰੇ ਕੋਲ, ਇੱਥੇ ਸਾਡੇ ਲਾਗੇ ਰਹਿੰਦੇ ਉਹ, ਮਤਲਬ ਅੱਧੇ ਵੀਹਾਂ ਕੁ ਮਿੰਟਾਂ ਦਾ ਰਸਤਾ ਹੈ ਜਿੱਥੇ ਮੈਂ ਰਹਿੰਦਾ ਮੇਰੇ ਘਰ ਤੋਂ ਵੀਹ ਪੱਚੀ ਮਿੰਟ ਦਾ। ਉਹਨੂੰ ਇੱਦਾਂ ਮੇਰੇ ਤੱਕ ਕੋਈ ਕੰਮ ਸੀ, ਉਹਨੇ ਜਿੱਦਾਂ ਕੋਈ ਆਪਣੇ ਫੋਨ ਫਾਨ ਦੀ ਇੱਦਾਂ ਕੋਈ ਇਹ ਪੇਪਰਾਂ ਪੂਪਰਾਂ ਦਾ ਕੰਮ ਸੀ ਉਹਦਾ, ਕੋਈ ਬੈਂਕ ਬੂੰਕ ਦਾ, ਇੱਦਾਂ ਮੈਂ ਮਾੜਾ ਮੋਟਾ ਪੜ੍ਹ ਲਿਖ ਲੈਂਦਾ ਥੋੜ੍ਹਾ ਬਹੁਤਾ, ਚਲੋ ਇੰਨਾ ਜ਼ਿਆਦਾ ਤਾਂ ਨਹੀਂ, ਫੇਰ ਵੀ ਉਹ ਵਿਚਾਰਾ ਬਿਲਕੁਲ ਹੀ ਉਹ ਮੈਨੂੰ ਦੋਵੇਂ ਮੀਆਂ ਬੀਬੀ ਨਾਲ ਹੀ ਉਹਨਾਂ ਦਾ ਮੁੰਡਾ ਬੜੇ ਮੈਨੂੰ ਮੈਨੂੰ ਇੱਦਾਂ ਮਹਿਸੂਸ ਹੋਇਆ ਜਿੱਦਾਂ ਉਹ ਡਿਪਰੈਸ਼ਨ 'ਚ ਹੁੰਦੇ, ਇੱਦਾਂ ਕਮਲੇ ਹੋਏ ਵਿਚਾਰੇ, ਇੰਨੇ ਟੈਂਸ਼ਨ, ਛੱਬੀ ਸਾਲ ਹੋ ਗਏ। ਔਰ ਉਹਦੇ ਕੋਲ ਪੈਸੇ ਵੀ ਠੀਕ ਠਾਕ ਆ, ਪੈਸੇ ਇਹ ਤਾਂ ਨਹੀਂ ਮੈਂ ਕਹਿੰਦਾ ਵੀ ਕਰੋੜਾਂ ਅਰਬਾਂ ਖਰਬਾਂ ਵੀ ਵੀ ਮੈਂ ਆਪਣਾ ਹੁਣ ਅਗਲਾ ਇੰਨਾ ਥਰੋ ਬਰੀਕੀਆਂ ਦੱਸਦਾ ਹੁੰਦਾ ਮੇਰੇ ਕੋਲ ਇੰਨੇ ਪੈਸੇ ਆ ਜਾਂ ਕਿੱਦਾਂ ਆ, ਪਰ ਮੈਨੂੰ ਲੱਗਾ ਵੀ ਉਹਦੇ ਕੋਲ ਠੀਕ ਠਾਕ ਪੈਸੇ ਹੈਗੇ ਆ, ਜਿੱਦਾਂ ਬੰਦੇ ਨੂੰ ਪਤਾ ਹੀ ਹੁੰਦਾ ਜਿਹੜਾ ਕੋਈ ਤੁਹਾਨੂੰ ਜਾਣ ਪਛਾਣ ਵਾਲਾ ਹੁੰਦਾ। ਤੇ ਕੀ ਕਹਿੰਦੇ ਆ ਦੂਸਰਾ, ਜ਼ਮੀਨ ਉਹਦੇ ਕੋਲ ਹੈਗੀ ਆ ਜੀ ਤਿੰਨ ਸਾਢੇ ਆਹੋ ਸਾਢੇ ਕੁ ਤਿੰਨ ਖੇਤ ਜ਼ਮੀਨ ਦੇ ਆ ਉਹਦੇ ਕੋਲ, ਜਿੰਨਾ ਕੁ ਮੈਨੂੰ ਪਤਾ, ਆਹੋ ਸਾਢੇ ਤਿੰਨ ਇੰਨੇ ਕੀ ਆ, ਜ਼ਿਆਦਾ ਨਹੀਂ ਗੀ, ਸਾਢੇ ਕੁ ਤਿੰਨ ਖੇਤ ਜ਼ਮੀਨ ਦੇ ਆ ਉਹਦੇ ਕੋਲ। ਕਿਉਂਕਿ ਤੇ ਉਹ ਹੁਣ ਸਵੇਰ ਨੂੰ ਕੱਲ੍ਹ ਨੂੰ, ਹੁਣ ਫਲਾਈਟ ਦੇ ਟਾਈਮ ਦਾ ਨਹੀਂ ਪਤਾ, ਕੱਲ੍ਹ ਨੂੰ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੱਲ੍ਹ ਨੂੰ ਮਿਲਾਨ ਤੋਂ ਜਾ ਰਿਹਾ ਉਹ, ਮਲਪੈਂਸੇ ਤੋਂ ਪੱਕਾ ਹੀ, ਜਿੱਦਾਂ italy ਛੱਡ ਕੇ ਸਾਰਾ ਉਹਨੇ ਹਿਸਾਬ ਤਾਂ ਉਹਨੂੰ ਉਹ ਦੱਸਦਾ ਸੀ ਮੈਨੂੰ, ਡੇਢ ਦੋ ਮਹੀਨੇ ਹੋ ਗਏ ਸੀ ਉਹਨੂੰ ਕੰਮ ਛੱਡੇ ਨੂੰ, ਜਿੱਦਾਂ ਕੰਮ ਆ ਆਪ ਉਹਨੇ ਵੈਸੇ ਛੱਡਿਆ ਸੀ, ਕੰਮ ਕੁੰਮ ਵੀ ਉਹਦਾ ਭਾਰਾ ਸੀ ਤੇ ਪੈਸੇ ਚਲੋ ਠੀਕ ਠਾਕ ਬਣਦੇ। ਉਹਨੂੰ ਘਰ ਹੋਰ ਦੱਸਦਾ, ਉਹਨੂੰ ਘਰ ਘੁਰ ਵੀ ਫਰੀ ਦਾ ਮਿਲਿਆ ਸੀ ਮਾਲਕਾਂ ਵੱਲੋਂ, ਇਹ ਨਹੀਂ ਵੀ ਕੋਈ ਇੱਦਾਂ ਦੀ। ਤੇ ਪਰ ਉਹ ਵਿਚਾਰੇ ਜਦੋਂ ਨਾ ਦਸ ਕੁ ਦਿਨ, ਮੈਂ ਜਿਹੜੀ ਗੱਲ ਦੱਸਣ ਲੱਗਾ ਸੀ, ਦਸ ਕੁ ਦਿਨ ਪਹਿਲੋਂ ਵਿਚਾਰੇ ਮੈਨੂੰ ਮਿਲਣ ਆਏ, ਇੱਦਾਂ ਵੀ ਕੋਈ ਕੰਮ ਸੀ ਛੋਟਾ ਜਿਹਾ, ਜ਼ਿਆਦਾ ਨਹੀਂ, ਪੰਜ ਸੱਤ ਮਿੰਟ ਰੁਕੇ ਮੇਰੇ ਕੋਲ, ਇੱਦਾਂ ਘਰੋਂ ਬਾਹਰ ਹੀ ਘਰ ਵੀ ਨਹੀਂ ਆਏ। ਤੇ ਇੰਨੇ ਡਿਪਰੈਸ਼ਨ ਦੇ ਵਿੱਚ ਮੈਨੂੰ ਉਸ ਦਿਨ ਛੁੱਟੀ ਸੀ ਤੇ ਉਹ ਇੰਨੇ ਡਿਪਰੈਸ਼ਨ ਦੇ ਵਿੱਚ ਮੈਨੂੰ ਲੱਗਾ ਜਿੱਦਾਂ ਵੀ ਮੈਂ ਕਵਾਂ ਕੁਛ ਤਾਂ ਮੈਨੂੰ ਦੁੱਖ ਬਹੁਤ ਜ਼ਿਆਦਾ ਹੋਇਆ। ਤੁਹਾਨੂੰ ਸੱਚੀ ਗੱਲ ਦੱਸਾਂ ਭੈਣਾਂ ਭਰਾਵਾਂ ਨੂੰ, ਚਲੋ ਤੁਸੀਂ ਕਹਿਣਾ ਖਰੇ ਵੀਡੀਓ ਬਣਾਉਣ ਦਾ ਮਾਰੇ ਜਾਂ ਇੱਦਾਂ, ਬਾਕੀ ਜੇ ਜੇ ਮੈਂ ਉੱਪਰੋਂ ਉੱਪਰੋਂ ਕਰਾਂ ਨਾ, ਜਿੱਦਾਂ ਵੀ ਵੈਸੇ ਵੀਡੀਓ ਬਣਾਉਣ ਦਾ ਬਾਰੇ, ਮੈਂ ਦਿਲੋਂ ਤੁਹਾਨੂੰ ਦੱਸ ਰਿਹਾ, ਕਿਉਂਕਿ ਦੇਖਣ ਵਾਲੇ ਨੂੰ ਮੈਂ ਅੱਗੇ ਇੱਕ ਦਿਨ ਵੀ ਕਿਹਾ ਸੀ, ਹਰ ਇੱਕ ਭੈਣ ਭਰਾ ਨੂੰ ਪਤਾ ਹੁੰਦਾ ਕਿਹੜਾ ਬੰਦਾ ਕਿੱਥੋਂ ਬੋਲਦਾ ਆ। ਤੇ ਮੈਨੂੰ ਇੰਨਾ ਤੁਹਾਨੂੰ ਸੱਚੀ ਗੱਲ ਦੱਸਾਂ, ਉਹਨਾਂ ਨੇ ਇੱਦਾਂ ਨਹੀਂ ਕੁਛ ਦੱਸਿਆ, ਮੈਂ ਤੇ ਚਲੋ ਜਿਹੜੇ ਕੰਮ ਕਰਨਾ, ਜਿੰਨੀ ਕੁ ਮੇਰੇ ਕੋਲ ਹੈਲਪ ਹੋਈ ਕੋਈ ਉਹਨਾਂ ਦੇ ਕਾਗਜ਼ ਪੱਤਰ ਦੀ ਮੈਂ ਕੀਤੀ। ਤੇ ਉਹ ਤਾਂ ਬਹੁਤ ਪੁਰਾਣੇ ਆ। ਉਹ ਇੱਦਾਂ ਆਏ ਆਇਆ ਜਦੋਂ ਸੀ ਨਾ ਕਿਤੇ, ਉਹ ਆਇਆ ਸੀ, ਮੈਨੂੰ ਪਤਾ ਆ, ਉਹ ਪੇਪਰਾਂ 'ਤੇ ਪੱਕੇ ਤੌਰ 'ਤੇ ਆਇਆ ਸੀ, ਮਤਲਬ ਜਿਹੜੇ ਕੰਟਰੈਕਟ ਵਾਲੇ ਨਹੀਂ ਪੇਪਰ ਹੁੰਦੇ, ਇੰਡੀਆ ਤੋਂ ਲੋਕੀ ਆਉਂਦੇ ਪੰਜਾਬ ਤੋਂ ਪੱਕੇ ਤੌਰ 'ਤੇ, ਜਿੱਦਾਂ ਜਿਹੜਾ ਇੱਦਾਂ ਖੁੱਲ੍ਹਦੇ ਸਾਲ ਵਾਲੇ ਪੇਪਰ ਇਹਨਾਂ 'ਤੇ, ਤਾਂ ਉਦੋਂ ਦਾ ਹੀ ਉਹ ਕੰਮ 'ਤੇ ਲੱਗਾ ਲਗਭਗ, ਤੁਸੀਂ ਹਿਸਾਬ ਲਾ ਲਓ।
ਤੇ ਛੱਬੀ ਸਾਲ ਕੰਮ ਕਰਕੇ ਉਹ ਇੰਨਾ ਵਿਚਾਰਾ ਮਤਲਬ ਦੁਖੀ, ਦੋਵੇਂ, ਉਹਦੀ ਘਰ ਵਾਲੀ ਵੀ ਉਹ ਵੀ ਚੰਗੀ ਆ। ਤੇ ਮੈਂ ਕਿਹਾ ਭੈਣੇ ਵੀ ਤੂੰ ਇੱਦਾਂ ਕੀ ਗੱਲ ਆ ਵੀ ਤੂੰ ਇੰਨੀ ਦੁਖੀ ਆ? ਉਹ ਵਿਚਾਰੀ ਬੋਲੀ ਨਹੀਂ। ਤੇ ਕੀ ਕਹਿੰਦੇ ਆ ਦੂਸਰਾ, ਮੈਨੂੰ ਸੱਚ ਪੁੱਛੋ ਉਹਨਾਂ ਨੇ ਆਪ ਤਾਂ ਨਹੀਂ ਦੱਸਿਆ, ਪਰ ਮੈਂ ਉਹਨਾਂ ਵੱਲ ਦੇਖ ਕੇ ਹੀ ਦੁਖੀ ਹੋ ਗਿਆ। ਮਤਲਬ ਵੀ ਮੇਰਾ ਦਿਲ ਇੱਦਾਂ ਰੋਣ ਨੂੰ ਕਰੇ ਵੀ ਉਹਨਾਂ, ਮੈਂ ਕਿਹਾ ਵੀ ਯਾਰ ਵਿਚਾਰੇ ਨੂੰ ਸਾਰੀ ਉਮਰ ਉਹਨੇ ਗਾਲ ਦਿੱਤੀ। ਛੱਬੀ ਪੱਚੀ ਛੱਬੀ ਸਾਲ ਹੋ ਗਏ ਆਏ ਨੂੰ, ਪੱਚੀ ਛੱਬੀ ਸਾਲ ਥੋੜ੍ਹੇ ਨਹੀਂ ਹੁੰਦੇ, ਕਿਉਂਕਿ ਅਗਰ ਕੋਈ ਬੱਚਾ ਜੰਮਦਾ ਨਾ, ਕੋਈ ਧੀ ਹੋਵੇ ਪੁੱਤ ਹੋਵੇ, ਨਿਆਣਾ ਜੰਮ ਕੇ ਵਿਆਹੁਣ ਵਾਲਾ ਹੋ ਜਾਂਦਾ। ਪੱਚੀ ਛੱਬੀ ਸਾਲ ਮਤਲਬ ਜਵਾਨ ਹੋ ਜਾਂਦਾ, ਬੰਦੇ ਦੀ ਜਵਾਨੀ ਸਾਰੀ ਨਿਕਲ ਜਾਂਦੀ ਆ। ਤੇ ਹੁਣ ਉਹ ਛੱਬੀ ਸਾਲ ਬਾਅਦ ਵਾਪਸ ਜਾ ਰਿਹਾ ਤੇ ਮਤਲਬ ਉਹ ਵੀ ਵਿਚਾਰਾ ਦੁਖੀ ਸੀ। ਹੁਣ ਉਹਨੇ ਆਉਣਾ ਨੀਗਾ, ਇੰਨਾ ਤਾਂ ਮੈਨੂੰ ਪਤਾ ਹੈ, ਸਾਰਾ ਕੁਝ ਛੱਡ ਕੇ ਆਪਣਾ ਹਿਸਾਬ ਕਿਤਾਬ ਕਰਕੇ ਜੋ ਵੀ ਉਹ ਪੱਕੇ ਤੌਰ 'ਤੇ ਜਾ ਰਿਹਾ। ਪਰ ਮੈਂ ਮੈਂ ਕਹਿੰਦਾ ਚੰਗਾ ਹੋਇਆ, ਪਤਾ ਕਿੱਦਾਂ? ਹੋ ਸਕਦਾ ਕਈ ਇੱਥੇ ਮੱਤਾਂ ਦੇਣ ਵਾਲੇ ਵੀ ਬਥੇਰੇ, ਇੱਦਾਂ ਕੋ ਪੈਸੇ ਹੋਣੇ, ਇੱਦਾਂ ਫਲਾਨਾ ਧਮਕੜਾ, ਪਰ ਚਲੋ ਕਰਮਾਂ ਦਾ ਤੇ ਜਿਹੜਾ ਲੇਖਾ ਜੋਖਾ ਹਿਸਾਬ ਕਿਤਾਬ ਹਰ ਇੱਕ ਨੂੰ ਦੇਣਾ ਪੈਣਾ, ਮੈਨੂੰ ਵੀ ਦੇਣਾ, ਤੁਹਾਨੂੰ ਵੀ, ਕੋਈ ਵੀ ਜਿਹੜਾ ਆ, ਭਾਵੇਂ ਆਪਣੇ ਧੀਆਂ ਪੁੱਤ ਭੈਣ ਭਰਾ ਮਾਂ ਬਾਪ ਆ, ਜਿਹੜਾ ਲੇਖਾ ਜੋਖਾ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਵੀ ਉਹ ਹਰ ਇੱਕ ਨੂੰ ਇਕੱਲੇ ਇਕੱਲੇ ਨੂੰ ਦੇਣਾ ਪੈਣਾ। ਪਰ ਜਿਹੜਾ ਇੱਥੇ ਮੈਂ ਕਹਿੰਦਾ ਇੰਨਾ ਦੁਖੀ ਹੋ ਜੇ ਕਿਸੇ ਇਨਸਾਨ ਨੂੰ ਨਾ, ਮੇਰਾ ਖੁਦ ਇਹ ਦੇਖਿਆ, ਮੈਂ ਲੋਕਾਂ ਵੱਲ ਦੇਖ ਕੇ, ਰਿਸ਼ਤੇਦਾਰਾਂ ਆਪਣੇ ਸੱਜਣਾ ਮਿੱਤਰਾਂ ਨਾਲ ਜਾਂ ਤਜਰਬਾ ਕੀਤਾ, ਉੱਦਾਂ ਨਹੀਂ, ਜੇ ਜਿਹਨੂੰ ਕਿਸੇ ਨੂੰ ਡਿਪਰੈਸ਼ਨ ਆ ਨਾ, ਬਹੁਤ ਮੁਸ਼ਕਲ ਆ ਇੱਥੇ ਵੀ ਉਹ ਡਿਪਰੈਸ਼ਨ ਤੋਂ ਬਾਹਰ ਆ ਜਾਵੇ। ਉਹਦਾ ਇੱਕੋ ਇੱਕ ਹੱਲ ਆ, ਪੰਜਾਬ ਰਵੇ। ਜਿਹੜੇ ਜਿਹੜਾ ਤਾਂ ਪੱਕਾ ਜਾ ਸਕਦਾ ਪੱਕਾ ਚੱਲ ਜਾਵੇ। ਜੇ ਕਿਸੇ ਨੇ ਉੱਦਾਂ ਵੀ ਦਿਲ 'ਚ ਇੱਛਾ ਵੀ ਮੈਂ ਮੁੜਨਾ, ਮੇਰਾ ਸਰਦਾ ਨੀਗਾ, ਸੌ ਘਰਾਂ ਦੀਆਂ ਮਜਬੂਰੀਆਂ, ਘੱਟ ਤੋਂ ਘੱਟ ਛੇ ਮਹੀਨੇ ਸਾਲ ਤਾਂ ਰਵੇ ਨਾ, ਕੋਈ ਮਹੀਨੇ ਪੰਦਰਾਂ ਦਿਨਾਂ ਦੇ ਨਾਲ ਨਹੀਂ। ਹਾਂ, ਉਹਦਾ ਪੰਦਰਾਂ ਵੀਹਾਂ ਦਿਨਾਂ ਵਿੱਚ ਸੁਧਾਰ ਤਾਂ ਹੋ ਜਾਂਦਾ। ਜੇ ਪੱਕਾ ਡਿਪਰੈਸ਼ਨ ਹਿਲਾਉਣਾ ਮਿੱਤਰੋ, ਉਹ ਪੰਜਾਬ 'ਚ ਹੀ। ਡਿਪਰੈਸ਼ਨ ਦਾ ਇਲਾਜ ਹੋਰ ਕੋਈ ਨਹੀਂ, ਜਿੰਨੀਆਂ ਮਰਜ਼ੀ ਦਵਾਈਆਂ ਖਾਓ, ਕੁਛ ਕਰੋ। ਵਾਹਿਗੁਰੂ ਚਲੋ ਸਭ ਨੂੰ ਤੰਦਰੁਸਤੀ, ਮੈਂ ਹਮੇਸ਼ਾ ਕਹਿੰਦਾ ਨਾ ਪਰਮਾਤਮਾ ਕਿ ਇੱਦਾਂ ਦੀ ਇਹ ਡਿਪਰੈਸ਼ਨ ਦੁੱਖ ਇੱਦਾਂ ਦਾ, ਮੈਂ ਖੁਦ ਰਿਹਾ ਡਿਪਰੈਸ਼ਨ 'ਚ, ਮੈਨੂੰ ਪਤਾ। ਤੇ ਇਸ ਕਰਕੇ ਡਿਪਰੈਸ਼ਨ ਦਾ ਇਲਾਜ ਪੰਜਾਬ 'ਚ ਹੀ ਆ, ਹੋਰ ਕੋਈ ਹੈ ਨਹੀਂ। ਤੇ ਇੱਕ ਬੰਦਾ ਨਾ ਮੈਨੂੰ ਇਹ ਮਿਲਿਆ ਸੀ ਡੇਅਰੀ 'ਚ ਖਰੇ ਕਿੱਥੇ ਇੱਧਰ ਮਾਨ ਤੋਂ, ਉਹ ਕਾਫੀ ਪੁਰਾਣਾ, ਉਹ ਪੈਨਸ਼ਨ ਵੀ ਆਇਆ। ਮੈਂ ਉਹਨੂੰ ਇੱਥੇ ਪੁੱਛਿਆ, ਮੈਂ ਕਿਹਾ ਬਾਈ ਕਿੱਦਾਂ, ਮੇਰੇ ਨਾਲੋਂ ਤਾਂ ਕਾਫੀ ਉਮਰ 'ਚ ਵੱਡਾ ਸੀ। ਫਿਰ ਵੀ ਮੈਂ ਕਿਹਾ ਬਾਈ ਤੇ ਕੀ ਕਹਿੰਦੇ ਆ, ਉਹਨੇ ਤੇ ਨਿਆਣੇ ਵੀ ਆਪਣੀਆਂ ਕੁੜੀਆਂ ਮੁੰਡੇ ਵਿਆਹ ਲਏ, ਉਹ ਪੋਤਿਆਂ ਦੋਹਤਿਆਂ ਵਾਲਾ ਸੀ, ਮਤਲਬ ਬੁੱਢਾ ਹੋਇਆ ਸੀ ਬਾਈ, ਕਹਦਾ ਵੀ ਉਹ ਤਾਂ ਅੰਕਲ ਵਾਂਗ ਹੀ ਸੀ।
ਤੇ ਉਹਦਾ ਮੈਂ ਕਿਹਾ ਕਿੱਦਾਂ? ਕਹਿੰਦਾ ਨਿਆਣੇ ਵਿਆਹ ਤੇ ਆ ਤੇ ਕੁੜੀ ਕੁੜੀ ਆ, ਕੁੜੀ ਅਲੱਗ ਆਪਣੇ ਘਰ ਰਹਿੰਦੀ ਆ, ਮੁੰਡਾ ਆਪਣੇ ਘਰ, ਤਾਂ ਅਸੀਂ ਕਹਿੰਦਾ ਮੀਆਂ ਬੀਵੀ ਸਾਡੇ ਕੋਲ ਅਲੱਗ ਘਰ ਆ। ਮੈਂ ਕਿਹਾ ਭਰਾਵਾ ਤੂੰ ਸਾਰੀ ਪੈਨਸ਼ਨ ਆਇਆ, ਸਾਰੀ ਉਮਰ, ਪਤਾ ਨਹੀਂ ਚਾਲੀ ਪੰਜਾਹ ਸਾਲ ਹੋ ਗਏ ਇਹਨੂੰ ਆਏ ਨੂੰ। ਜਿੱਦਾਂ ਪੰਜ ਕੁ ਮਿੰਟ ਇੱਕ ਵਾਰੀ ਗੱਲ ਹੋਈ ਸੀ, ਮੈਂ ਕਿਹਾ ਤੁਸੀਂ ਅਲੱਗ ਕਿਉਂ ਰਹਿੰਦੇ? ਚੱਲ ਜੇ ਕੁੜੀ ਵਿਆਹ ਤੀ ਆ, ਮੁੰਡੇ ਨਾਲ ਨੂੰਹ ਪੁੱਤ ਨਾਲ ਤਾਂ ਰਹੇ। ਕਹਿੰਦਾ ਨਹੀਂ ਭਰਾਵਾ, ਇੱਥੇ ਦੇ ਕਾਨੂੰਨ ਹੀ ਇਦਾਂ ਦੇ, ਇੱਥੇ ਅਲੱਗ-ਅਲੱਗ ਲੋਕੀ ਰਹਿੰਦੇ। ਮੈਂ ਕਿਹਾ ਕਾਨੂੰਨ ਤੈਨੂੰ ਜ਼ਬਰਦਸਤੀ ਥੋੜ੍ਹਾ ਕਹਿੰਦੇ ਵੀ ਕਾਨੂੰਨ ਇਹ ਕਹਿੰਦੇ ਵੀ ਤੂੰ ਆਪਣਾ ਘਰ ਵੀ ਛੱਡ ਕੇ ਮੁੰਡੇ ਨੂੰ ਬਾਹਰ ਭੇਜ ਜਾਂ ਮੁੰਡੇ ਦਾ ਘਰ ਵੀ ਇਕੱਠੇ ਰਹੋ ਵੀ ਸੋਹਣਾ ਲੱਗਦਾ। ਹੋਰ ਇੱਥੇ ਕਹਿੰਦਾ ਅਸੀਂ ਇੱਥੋਂ ਮੀਆਂ ਬੀਬੀ ਆ ਅਲੱਗ ਘਰ 'ਚ ਰਹਿੰਦੇ ਆ, ਪੰਜਾਬ ਚਲ ਜੀਦਾ, ਹੁਣ ਪੈਨਸ਼ਨ ਲੱਗੀ ਆ ਜੀਦਾ। ਮੈਂ ਕਿਹਾ ਲੈ ਇਹਨੂੰ ਹੀ ਜ਼ਿੰਦਗੀ ਸਮਝਦੇ, ਟਿਕਟ ਲੈ ਕੇ ਏਅਰਪੋਰਟ ਤੇ ਸਫ਼ਰ ਕਰਨਾ, ਇਹ ਸਾਲਾ ਕੋਈ ਜ਼ਿੰਦਗੀ ਆ? ਕਿੱਦਾਂ ਦੇ ਖੋਤੇ ਲੋਕ ਆ, ਬਸ ਏਅਰਪੋਰਟਾਂ ਤੇ ਘੁੰਮਣ ਨੂੰ ਹੀ ਕਹਿੰਦੇ ਇੰਜੋਏ ਆ, ਲਾਈਫ ਆ, ਲੈ ਲਓ। ਮੈਨੂੰ ਬੜਾ ਗੁੱਸਾ, ਮੈਂ ਕਿਹਾ ਭਰਾਵਾ, ਮੈਂ ਮਨ ਚ ਕਿਹਾ ਜਿਹਨੂੰ ਰੱਬ ਨਾ ਰੱਬ ਦੇ ਦਿੱਤੇ ਅਕਲ ਨਹੀਂ ਆਈ, ਮੇਰੇ ਦਿੱਤਿਆਂ ਕੀ ਹੋਣੀ। ਇਦਾਂ ਦੇ ਵੀ ਦੁਨੀਆ। ਚਲੋ ਜੀ, ਮੇਰਾ ਕੰਮ ਦਾ ਟਾਈਮ ਹੋ ਚੱਲਾ, ਮੈਂ ਦੇਖਦਾ। ਅੱਜ ਲਈ ਇੰਨੀ ਹੀ। ਹੈਸ਼ਟੈਗ ਖਰੀਆਂ ਖਰੀਆਂ। ਜਿਉਂਦੇ ਵਸਦੇ ਰਹੋ, ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।